ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਅਕਾਲੀ ਬਾਬਾ ਫੂਲਾ ਸਿੰਘ ਜੀ ਅਤੇ ਸਿੰਘ ਸਾਹਿਬ ਗਿਆਨੀ ਗੁਰਦਿਆਲ ਸਿੰਘ ਦਾ ਜੱਦੀ ਪਿੰਡ ਅਜਨੋਹਾ ਦਾ ਪਹਿਲਾ ਪੁਲ, ਮਾਈ ਪੱਟੀ ਵਾਲਾ ਪੁਲ ਕਹਿ ਦਿੰਦੇ ਜੀ, ਤੇ ਉੱਥੇ ਖੜੇ ਆ ਜੀ। ਤੇ ਬਿਸਤ ਦੁਆਬਾ ਨਹਿਰ ਤੇ ਨਾਲ ਸੜਕ। ਮੇਨ ਮਕਸਦ ਵੀਡੀਓ ਬਣਾਉਣ ਦਾ ਹੈਗਾ ਜੀ, ਨਹਿਰ ਕਾਫੀ ਭਰੀ ਜਾ ਰਹੀ ਹੈ ਜੀ ਤੇ ਨਾਲ ਜਿਹੜੀ ਸੜਕ ਬਣੀ ਹੋਈ ਆ, ਜਿਹਦੇ ਸਾਹਿਬ ਗੱਡੀ ਕਿੰਨੀ ਗੋਲੀ ਵਾਂਗੂ ਨਿਕਲੀ ਆ। ਸੜਕ ਹੈਗੀ ਚੌੜੀ ਘੱਟ ਤੇ ਇੱਥੇ ਟ੍ਰੈਫਿਕ ਬਹੁਤ ਵੱਧ ਗਿਆ ਹੈ। ਤੇ ਗੜ੍ਹਸ਼ੰਕਰ ਤੋਂ ਲੈ ਕੇ ਆਦਮਪੁਰ ਤੱਕ ਇਹ ਸੜਕ ਤਿੰਨ ਹਲਕਿਆਂ 'ਚ ਵੰਡੀ ਹੋਈ ਆ। ਗੜ੍ਹਸ਼ੰਕਰ ਤੋਂ ਕੋਟਫਤੂਹੀ ਤੱਕ ਹਲਕਾ ਗੜ੍ਹਸ਼ੰਕਰ, ਤੇ ਕੋਟਫਤੂਹੀ ਤੋਂ ਲੈ ਕੇ ਮੇਹਟੀਆਣਾ ਤੱਕ ਹਲਕਾ ਚੱਬੇਵਾਲ, ਤੇ ਮੇਹਟੀਆਣਾ ਤੋਂ ਲੈ ਕੇ ਆਦਮਪੁਰ ਹਲਕਾ ਆਦਮਪੁਰ। ਆਦਮਪੁਰ ਵਾਲੇ ਪਾਸੇ ਨੂੰ ਸੜਕ ਦੇ ਨਾਲ ਨਾਲ ਸੇਫਟੀ ਗਾਰਡਰ ਲੱਗੇ ਹੋਏ ਨੇ ਜੀ। ਇੱਥੋਂ ਮੇਹਟੀਆਣਾ ਅੱਠ ਕਿਲੋਮੀਟਰ ਵਾ ਤੇ ਮੇਹਟੀਆਣੇ ਤੋਂ ਲੈ ਕੇ ਕੋਟਫਤੂਹੀ ਤੱਕ ਹਲਕਾ ਚੱਬੇਵਾਲ ਦਾ ਜੋ ਹਲਕਾ ਪੈਂਦਾ, ਏਰੀਆ ਪੈਂਦਾ ਆ। ਤੇ ਇੱਥੇ ਸਿਰਫ ਚਾਰ ਕਿਲੋਮੀਟਰ ਤੱਕ ਸੇਫਟੀ ਗਾਰਡਰ ਪਾਸ ਹੋਏ ਆ, ਉਹ ਟਾਵੇਂ ਟਾਵੇਂ ਲਾ ਦਿੱਤੇ ਗਏ ਨੇ। ਤੇ ਇਹ ਸੜਕ ਵਧੀਆ ਬਣੀ ਹੋਈ ਆ, ਟ੍ਰੈਫਿਕ ਵੱਧ ਗਿਆ ਹੈ ਤੇ ਸੱਜੇ ਪਾਸੇ ਦਰਖਤ ਨੇ ਤੇ ਜੇ ਟਿੱਪਰ ਆ ਜਾਵੇ ਤੇ ਨਾਲ ਛੋਟੀ ਗੱਡੀ ਕ੍ਰਾਸ ਕਰਨੀ ਬਹੁਤ ਔਖੀ ਹੁੰਦੀ ਆ। ਤੇ ਕਾਫੀ ਐਕਸੀਡੈਂਟ ਹੋ ਰਹੇ ਨੇ ਤੇ ਕਾਫੀ ਗੱਡੀਆਂ ਨਹਿਰ 'ਚ ਵੀ ਡਿੱਗ ਰਹੀਆਂ ਨੇ। ਆ ਥੋੜ੍ਹੇ ਦਿਨ ਪਹਿਲਾਂ ਥਾਰ ਗੱਡੀ ਡਿੱਗ ਡਿੱਗੀ ਸੀ ਪਾਂਸਟੇ ਲਾਗੇ, ਤੇ ਉਹ ਤੋਂ ਇਲਾਵਾ ਹੋਰ ਕਾਫੀ ਗੱਡੀਆਂ ਡਿੱਗ ਚੁੱਕੀਆਂ ਤੇ ਕਾਫੀ ਨੁਕਸਾਨ ਹੋ ਰਿਹਾ। ਫਿਲਹਾਲ ਜਾਨ ਮਾਲ ਦਾ ਨੁਕਸਾਨ ਨਹੀਂ ਹਲੇ ਹੋਇਆ ਗੁਰੂ ਸਾਹਿਬ ਦੀ ਕਿਰਪਾ ਨਾਲ, ਪਰ ਸਰਕਾਰ ਮੂਹਰੇ ਬੇਨਤੀ ਆ ਵੀ ਇਹ ਸੇਫਟੀ ਗ੍ਰਿਲਾਂ ਨਹਿਰ ਦੇ ਨਾਲ ਤੇ ਸੜਕ ਦੇ ਵਿਚਕਾਰ ਜ਼ਰੂਰ ਲਗਾਈਆਂ ਜਾਣ ਜੀ। ਪਾਣੀ ਨਹਿਰ 'ਚ ਕਾਫੀ ਹੈ ਜੀ, ਤੁਸੀਂ ਦੇਖਦਾ ਨਹਿਰ ਭਰੀ ਜਾ ਰਹੀ ਆ। ਸਿਰਫ ਪੁਲਾਂ ਦੇ ਨਾਲ ਨਾਲ ਰੇਲਿੰਗ ਲੱਗੀ ਹੋਈ ਥੋੜ੍ਹੀ ਥੋੜ੍ਹੀ, ਬਾਕੀ ਕੋਈ ਰੇਲਿੰਗ ਲੱਗੀ ਹੋਈ ਆ ਤੇ ਰੇਲਿੰਗ ਤੋਂ ਬਿਨਾਂ ਕੋਈ ਸੇਫਟੀ ਨਹੀਂ ਹੈਗੀ। ਰੇਲਿੰਗ ਲੱਗੀ ਹੋਵੇ ਤੇ ਕਮ ਸੇ ਕਮ ਗੱਡੀ, ਕਾਰ, ਸਕੂਟਰ, ਮੋਟਰਸਾਈਕਲ ਤੱਕ ਦੀ ਸੇਫਟੀ ਹੈਗੀ ਆ, ਨਹਿਰ 'ਚ ਡਿੱਗਣ ਤੋਂ ਬਚਾਅ ਹੈਗਾ ਆ। ਦੂਜਾ ਤੁਹਾਨੂੰ ਮੈਂ ਦੱਸਣਾ ਚਾਹਣਾ, ਦਿਖਾਉਣਾ ਵੀ ਚਾਹਣਾ ਆ, ਇਹ ਸੜਕ ਜਿਹੜੀ ਬਣੀ ਹੋਈ ਆ। ਨਹਿਰ ਕਾਫੀ ਨੀਵੀਂ ਆ ਤੇ ਸੜਕ ਬਹੁਤ ਉੱਚੀ ਤੁਸੀਂ ਦੇਖ ਸਕਦੇ ਹੋ। ਕਮ ਸੇ ਕਮ ਆਹ ਨਹਿਰ ਦੇ ਕਿਨਾਰੇ ਤੋਂ ਸੜਕ ਘੱਟੋ ਘੱਟ ਕਈ ਜਗ੍ਹਾ ਦਸ ਫੁੱਟ, ਦਸ ਬਾਰਾਂ ਫੁੱਟ ਵੀ ਹੈਗੀ ਆ, ਛੇ ਸੱਤ ਫੁੱਟ ਹੈਗੀ ਆ ਸਾਹਮਣੇ ਸਾਹਮਣੇ ਤੁਹਾਡੇ ਸਾਹਮਣੇ। ਪਹਿਲਾਂ ਜਦੋਂ ਸੜਕ ਬਣਾਉਂਦੇ, ਉੱਪਰ ਸੜਕ ਬਣਾਈ ਜਾ ਰਹੇ, ਪੱਟ ਕੇ ਸੜਕ ਨਹੀਂ ਬਣਾ ਰਹੇ। ਆਹ ਕੱਚਾ ਪਾਸਾ ਦੇਖ ਸਕਦੇ ਤੁਸੀਂ, ਕੱਚਾ ਪਾਸਾ ਘੱਟੋ ਘੱਟ ਨਹੀਂ ਇਹ ਜੀ ਜਿਹੜੀ ਬੰਨੀ ਬਣੀ ਹੋਈ ਆ, ਆਹ ਦੇਖ ਸਕਦੇ ਤੁਸੀਂ, ਘੱਟੋ ਘੱਟ ਢਾਈ ਤਿੰਨ ਫੁੱਟ ਉੱਚੀ ਬੰਨੀ ਹੈਗੀ ਆ। ਆਹ ਦੇਖੋ ਇੱਧਰ ਪਾਸੇ ਨੂੰ, ਠੀਕ ਹੈ ਜੀ। ਇਸੇ ਤਰ੍ਹਾਂ ਪਹਿਲਾਂ ਉੱਧਰ ਵੀ ਇਸੇ ਤਰ੍ਹਾਂ ਹੁੰਦੀ ਸੀ, ਹੁਣ ਉੱਧਰ ਉਲਟ ਹੋ ਗਿਆ। ਆਹ ਦੇਖ ਸਕਦੇ ਮੈਂ ਨੀਵਾਂ ਹੋ ਗਿਆ ਇੱਥੇ, ਨੀ ਖੜਾ ਨੀਵਾਂ ਖੜਾ ਕਰਕੇ, ਤੇ ਸੜਕ ਉੱਚੀ ਤੇ ਨਹਿਰ ਨੀਵੀਂ, ਜਦ ਕਿ ਉਲਟ ਕੰਮ ਹੋ ਗਿਆ ਹੈ। ਜੇ ਇਹੀ ਪ੍ਰੋਪਰ ਨਹਿਰ ਦੇ ਨਾਲ ਕਿਨਾਰੇ ਨਾਲ ਬੰਨੀ ਉੱਚੀ ਬਣੀ ਹੋਵੇ, ਹਨਾ, ਸੜਕ ਹੋਵੇ ਨੀਵੀਂ, ਤੇ ਸੇਫਟੀ ਗ੍ਰਿਲ ਲਾਉਣ ਦੀ ਲੋੜ ਨਹੀਂ ਹੈਗੀ। ਦੂਜੀ ਮੈਂ ਬੇਨਤੀ ਕਰਦਾ ਜਿੰਨੇ ਵੀ ਨਹਿਰ ਦੇ ਨਾਲ ਨਾਲ ਪਿੰਡ ਹੈਗੇ ਜੀ, ਤੇ ਉਹਨਾਂ ਦੇ ਪਿੰਡਾਂ ਦੀਆਂ ਪੰਚਾਇਤਾਂ ਨੂੰ, ਸਰਪੰਚ ਸਾਹਿਬਾਨ ਨੂੰ ਬੇਨਤੀ ਕਰਦਾ ਵੀ ਆਪਾਂ ਇਕੱਠੇ ਹੋ ਕੇ ਡੀਸੀ ਕੋਲ ਚੱਲੀਏ ਕਿਸੇ ਵਕਤ ਮਿਲ ਕੇ, ਤੇ ਜੇ ਦਸੀਏ ਪ੍ਰੋਬਲਮ, ਇਹ ਨਹਿਰ ਦੀ ਪ੍ਰੋਬਲਮ ਦਸੀਏ, ਨਹਿਰ ਦੇ ਨਾਲ ਨਾਲ ਸੜਕ ਦੇ ਨਾਲ ਨਾਲ ਕੋਈ ਸੇਫਟੀ ਗਾਰਡਰ ਨਹੀਂ ਲੱਗੇ ਹੋਏ ਨੇ, ਤੇ ਜਿਹਦੇ ਕਰਕੇ ਕਾਫੀ ਸਮੱਸਿਆ ਆ ਰਹੀ ਆ।